ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਤੂੜੀ ਦੇ ਨਾਲ ਭਰਿਆ ਇੱਕ ਟੈਂਪੂ ਗੜਸ਼ੰਕਰ ਤੋਂ ਆਦਮਪੁਰ ਨੂੰ ਜਾਂਦੀ ਬਿਸਤ ਦੁਆਬਾ ਨਹਿਰ ਦੇ ਵਿੱਚ ਡਿੱਗ ਗਿਆ। ਇਸ ਟੈਂਪੂ ਦੇ ਵਿੱਚ ਡਰਾਈਵਰ ਸਮੇਤ ਤਿੰਨ ਲੋਕ ਸਵਾਰ ਸਨ, ਜਿਨ੍ਹਾਂ ਦਾ ਬਾਲ-ਬਾਲ ਬਚਾਅ ਹੋ ਗਿਆ। ਚਸ਼ਮਦੀਦਾਂ ਨੇ ਦੱਸਿਆ ਕਿ ਤੂੜੀ ਨਾਲ ਭਰਿਆ ਟੈਂਪੂ PB 32L 5217 ਕੋਟ ਫਤੂਹੀ ਤੋਂ ਗੜਸ਼ੰਕਰ ਵੱਲ ਤੂੜੀ ਲੈ ਕੇ ਜਾ ਰਿਹਾ ਸੀ। ਜਦੋਂ ਪਿੰਡ ਐਮਾ ਜੱਟਾਂ ਤੋਂ ਥੋੜਾ ਅੱਗੇ ਪਹੁੰਚਿਆ ਤਾਂ ਇਹ ਵਾਹਨ ਬੇਕਾਬੂ ਹੋ ਕੇ ਪਾਣੀ ਨਾਲ ਭਰੀ ਨਹਿਰ ਦੇ ਵਿੱਚ ਜਾ ਡਿੱਗਿਆ। ਇਸ ਟੈਂਪੂ ਦੇ ਵਿੱਚ ਡਰਾਈਵਰ ਸਮੇਤ ਤਿੰਨ ਲੋਕ ਸਵਾਰ ਸਨ। ਦੋ ਵਿਅਕਤੀ ਕੁਝ ਕੋਸ਼ਿਸ਼ਾਂ ਨਾਲ ਟੈਂਪੂ ਦੇ ਵਿੱਚੋਂ ਬਾਹਰ ਨਿਕਲਣ ਦੇ ਵਿੱਚ ਕਾਮਯਾਬ ਹੋ ਗਏ, ਜਦੋਂ ਕਿ ਡਰਾਈਵਰ ਨੂੰ ਬੜੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਗਿਆ ਤੇ ਤਿੰਨੋਂ ਵਿਅਕਤੀ ਬਾਲ-ਬਾਲ ਬਚ ਗਏ। ਜਦੋਂ ਤੂੜੀ ਨਾਲ ਭਰਿਆ ਟੈਂਪੂ ਨਹਿਰ ਦੇ ਵਿੱਚ ਬਹਿ ਕੇ ਪਿੰਡ ਐਮਾ ਜੱਟਾਂ ਦੇ ਪੁਲ ਕੋਲ ਰੁਕਿਆ ਤਾਂ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਡਰਾਈਵਰ ਨੂੰ ਬਾਹਰ ਕੱਢਿਆ। ਇਸ ਤਰ੍ਹਾਂ ਕੁਝ ਮਹੀਨਿਆਂ ਦੇ ਵਿੱਚ ਹੀ ਕਈ ਵਾਹਨ ਇਸ ਨਹਿਰ ਦੇ ਵਿੱਚ ਡਿੱਗ ਚੁੱਕੇ ਹਨ। ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਨਹਿਰ ਦੇ ਨਾਲ-ਨਾਲ ਰੇਲਿੰਗ ਤੁਰੰਤ ਬਣਾਈ ਜਾਵੇ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।